ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤੇ ਇਸ ਵੇਲੇ ਵੱਡੀ ਖਬਰ ਦਾ ਜ਼ਿਕਰ ਕਰ ਲੈਣਾ। ਦਰਅਸਲ ਕਿਤਾਬਾਂ ਵੇਚਣ ਵਾਲੇ ਵਿਕਰੇਤਾ ਦੀ ਤੁਸੀਂ ਗੁੰਡਾਗਰਦੀ ਦੇਖ ਲਓ, ਪੱਤਰਕਾਰ ਵੀ ਨਹੀਂ ਬਖਸ਼ੇ। ਪੱਤਰਕਾਰ ਦੇ ਮੂੰਹ ਦੇ ਉੱਤੇ ਥੱਪੜ ਮਾਰਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੂਰਾ ਮਾਮਲਾ ਜਿਹੜਾ ਲੁਧਿਆਣਾ ਤੋਂ ਸਾਹਮਣੇ ਹੈ। ਤੁਹਾਨੂੰ ਦੱਸ ਦਈਏ ਕਿ ਕਿਤਾਬ ਵਿਕਰੇਤਾ ਜਿਹੜੇ ਕਿ ਮਹਿੰਗੇ ਮੁੱਲ ਦੇ ਉੱਤੇ ਕਿਤਾਬਾਂ ਵੇਚ ਰਹੇ ਸੀ ਔਰ ਇਸ ਦੀ ਜਾਣਕਾਰੀ ਜਦੋਂ ਪੱਤਰਕਾਰਾਂ ਨੂੰ ਮਿਲਦੀ ਹੈ, ਮੌਕੇ ਤੇ ਪਹੁੰਚਦੇ ਨੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਔਰ ਉਹਨਾਂ ਦੀ ਬਹਿਸਬਾਜ਼ੀ ਹੈ ਜਿਹੜਾ ਕਿਤਾਬ ਵਿਕਰੇਤਾ ਦੇ ਨਾਲ ਹੋ ਜਾਂਦੀ ਹੈ। ਬਹਿਸਬਾਜ਼ੀ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਪੱਤਰਕਾਰ ਦੇ ਥੱਪੜ ਤੱਕ ਮਾਰ ਦਿੱਤਾ ਜਾਂਦਾ ਹੈ। ਹਾਲਾਂਕਿ ਮਾਮਲਾ ਜਿਹੜਾ ਇਸ ਵੇਲੇ ਕਾਫੀ ਗਰਮਾਇਆ ਹੋਇਆ ਹੈ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰ ਜਾਰੀ ਹੈ। ਦੋਨਾਂ ਪਾਰਟੀਆਂ ਨੂੰ ਪੁਲਿਸ ਸਟੇਸ਼ਨ ਬੁਲਾ ਕੇ ਬਿਠਾ ਲਿਆ ਗਿਆ ਤੇ ਦੋਨਾਂ ਤੋਂ ਪੂਰੇ ਮਾਮਲੇ ਬਾਰੇ ਜਾਣਕਾਰੀ ਹੈ ਜਿਹੜੀ ਉਹ ਵੀ ਲਈ ਜਾ ਰਹੀ ਹੈ। ਤੇ ਇੱਕ ਵਾਰ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਉਹ ਸੁਣ ਲੈਂਦੇ ਹਾਂ।
ਹਰ ਸਕੂਲਾਂ ਵਿੱਚੋਂ ਇੱਕ ਸਾਨੂੰ ਐਡਰੈਸ ਦਿੱਤਾ ਜਾਂਦਾ ਜੀ, ਉੱਥੇ ਜਾ ਕੇ ਬੁੱਕਸ ਖਰੀਦੋ। ਉੱਥੇ ਬੁੱਕਸਾਂ ਦੇ ਵਿੱਚ ਜਿਹੜੇ ਕਿ ਹਰ ਇੱਕ ਜੋ MRP ਦੇ ਉੱਤੇ ਸਾਨੂੰ ਬੁੱਕਸ ਵੇਚੀ ਜਾਂਦੀਆਂ। ਸਾਡੀ ਮਜਬੂਰੀ ਹੁੰਦੀ ਆ ਕਿ ਅਸੀਂ ਕਿਤੇ ਹੋਰ ਪਾਸੇ ਜਾ ਨਹੀਂ ਸਕਦੇ, ਸਾਨੂੰ ਬੁੱਕਸ ਕਿਤੇ ਮਿਲਦੀਆਂ ਨਹੀਂ ਹੈਗੀਆਂ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ, ਚੈਨਲ ਦੇ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਲਦੀ ਜਲਦੀ ਇਸ ਦਾ ਕੋਈ ਨਾ ਨਿਵੇਦਨ ਕੀਤਾ ਜਾਵੇ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹਦੀ ਸਿੱਖਿਆ ਵਾਸਤੇ ਸਾਨੂੰ ਕੋਈ ਬੈਸਟ ਵੇ ਮਿਲ ਸਕੇ। ਅਸੀਂ ਇਸ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹਾਂ ਜੀ। ਮਿਹਰਬਾਨੀ ਜੀ।
ਤੇ ਲੱਗਦਾ ਨਹੀਂ ਤੁਹਾਡੇ ਸਾਹਮਣੇ ਦੇਖੋ ਮੀਡੀਆ ਦੇ ਨਾਲ ਵੀ ਇਹਨਾਂ ਨੇ
ਅੱਖਾਂ ਦੇ ਸਾਹਮਣੇ ਅਗਰ ਮੀਡੀਆ ਸਪੋਰਟ ਕਰ ਰਹੀ ਹੈ ਜਾਂ ਆਮ ਲੋਕਾਂ ਦੇ ਨਾਲ ਖੜ ਰਹੀ ਆ, ਪਰ ਇੱਥੇ ਸ਼ਰੇਆਮ ਸਾਰਿਆਂ ਦੇ ਸਾਹਮਣੇ ਮੀਡੀਆ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਜੀ, ਥੱਪੜ ਮਾਰੇ ਜਾ ਰਹੇ ਨੇ, ਜੋ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ ਬਹੁਤ ਮੈਡਮ ਗਲਤ ਚੀਜ਼ ਹੋਈ ਆ ਜੀ, ਜੋ ਕਿ ਇਹ ਨਹੀਂ ਹੋਣੀ ਚਾਹੀਦੀ। ਤੇ ਅਸੀਂ ਮਤਲਬ ਕਿ ਇਸ ਚੀਜ਼ਾਂ ਨੂੰ ਬਹੁਤ ਹੀ ਖਿਲਾਫ ਆ ਤੇ ਕਹਿਣਾ ਚਾਹੁੰਦੇ ਆ ਕਿ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਜਲਦ ਤੋਂ ਜਲਦ ਨੱਥ ਪਾਉਣੀ ਚਾਹੀਦੀ ਆ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ ਜਾਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਉਹ ਸਹੀ ਤਰੀਕੇ ਨਾਲ ਸਹੀ ਗੱਲ ਨਾਲ ਪੜ੍ਹਾ ਸਕਣ।
ਬਾਈ ਜੀ, ਮੀਡੀਆ ਤੇ ਹੱਥ ਚੱਕਣਾ ਕਿੰਨਾ ਕੁ ਸ਼ਰੇਆਮ ਕੈਮਰੇ ਚੱਲਦੇ ਦੇ ਵਿੱਚ ਉਸ ਬੰਦੇ ਨੇ ਚਪੇੜ ਮਾਰੀ ਉਸ ਬੰਦੇ ਨੇ, ਉਸ ਤੋਂ ਬਾਅਦ ਸ਼ਰੇਆਮ ਰੋਹਬ ਪਾਇਆ ਜਾ ਰਿਹਾ, ਕਹਿੰਦੇ ਜੋ ਮਰਜ਼ੀ ਕਰ ਲਓ।
ਬਹੁਤ ਗਲਤ ਗੱਲ ਹੈ ਜੀ। ਸਾਡੇ ਸਰ, ਬਿਲਕੁਲ ਅਸੀਂ ਇਸ ਚੀਜ਼ ਦੇ ਨਾਲ ਐਗਰੀ ਹਾਂ ਜੀ।
ਕਿ ਪੰਜਾਬ ਦੇ ਵਿੱਚ ਆਹ ਦਿਨ ਵੀ ਦੇਖਣੇ ਪੈਣਗੇ।
ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਮੀਡੀਆ ਜੋ ਕਿ ਅੱਜ ਕੱਲ੍ਹ ਇੱਕ ਜਾਗਰੂਕ ਕਰਦਾ ਹਰੇਕ ਬੰਦੇ ਨੂੰ, ਉਹਦੇ ਵਾਸਤੇ ਤੇ ਫਿਊਚਰ ਵਾਸਤੇ ਸਭ ਕੁਝ ਨਾਲ ਦੱਸਦਾ ਅਸੀਂ ਕਿੱਦਾਂ ਕਿੱਥੇ ਜਾ ਰਹੇ, ਸਾਨੂੰ ਕੀ ਕਰਨਾ ਚਾਹੀਦਾ ਵਾ। ਉਹਦੇ ਸ਼ਰੇਆਮ ਉਹਦੇ ਸਾਰਿਆਂ ਸਾਹਮਣੇ ਚਪੇੜਾਂ ਮਾਰੀਆਂ ਜਾ ਰਹੀਆਂ। ਅੱਜ ਕਿਸੇ ਹੋਰ ਦੇ ਤੁਹਾਡੇ ਪਈਆਂ, ਕੱਲ੍ਹ ਨੂੰ ਸਾਡੇ ਵੀ ਪੈ ਸਕਦੀਆਂ। ਇਸ ਕਰਕੇ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਿਕੁਐਸਟ ਕਰਨਾ ਚਾਹਾਂਗੇ ਕਿ ਇਹਨੂੰ ਜਲਦ ਤੋਂ ਜਲਦ ਨੱਥ ਪਾਣੀ ਚਾਹੀਦੀ ਹੈ ਜੀ। ਜੋ ਵੀ ਲੋਕਲ ਸਰਕਾਰਾਂ ਨੇ, ਜੋ ਵੀ ਆ, ਜਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਗਰੀਬ ਲੋਕਾਂ ਨੂੰ, ਨਜਾਇਜ਼ ਲੋਕਾਂ ਨੂੰ ਇਸ ਤੋਂ
स्कूल से बोला गया कि आपको यहाँ
ਅੱਛਾ, ਸਕੂਲ ਵਾਲੇ ਸਿੱਧਾ ਕਹਿ ਤਾ ਤੁਸੀਂ ਲੈ ਲਓ। ਲੱਗਦਾ ਕਿ ਸਕੂਲ ਦੀ ਵੀ ਕਮਿਸ਼ਨ ਹੈਗੀ ਆ ਫਿਰ ਵਿੱਚ?
नो, ऐसे तो हम कुछ नहीं कह सकते भैया।
अच्छा, मतलब
बट हमें तो चलो ये लगता है कि पास में ही है, तो हमने तो सोचा कि कंसेशन करेंगे।
नहीं लगता कि महंगी दे रहे हैं कि आम लोगों पर बोझ पड़ रहा है कि
ना, वो प्रिंटेड पे मिल रहा है तो ऑब्वियस है, वो तो किसी को भी महंगा लगेगा ना।
आपने लिस्ट देखी नहीं?
अच्छा।
हाँ जी।
तो ਤੁਸੀਂ ਪ੍ਰਿੰਟ ਰੇਟ ਤੇ ਦੇ ਸਕਦੇ ਹੋ? ਸੀਬੀਐਸਈ ਦੀ ਗਾਈਡਲਾਈਨ ਹੈ, ਲੈਸ ਦੇ
सर, कहाँ लिखा है?
आपको मैं नोटिस दिखा देता हूँ।
दिखाओ।
मैं दिखा देता हूँ।
दिखाओ सर, बोलने से नहीं होता कुछ भी।
ਜਿਹੜੇ बुक्स
हम कॉपी फ्री दे रहे हैं। हाँ जी, आपको हम कॉपी फ्री दे रहे हैं। अच्छा। आप लिस्ट चेक करो, फिर बात करें।
ਅੱਛਾ, ਸੈੱਟ ਸੈੱਟ ਤੇ ਸੈੱਟ ਦੇ ਰਹੇ, ਖੁੱਲੀਆਂ ਬੁੱਕਾਂ ਵੀ ਨਹੀਂ ਦੇ ਰਹੇ ਤੁਸੀਂ।
सर, अभी Facebook रश है ना, तो अभी कोई जिन्होंने लेनी है उनको हम फुल दे रहे हैं, जिन्होंने लूज लेनी है उनको हफ्ते का टाइम दे रहे हैं। उनको कह रहे हैं जल्दी आकर दे दो, हम उनको घर पहुंचा देंगे।
ਮੀਡੀਆ ਦੇ ਹੱਥ ਚੁੱਕਿਆ।
वो हुई होगी बात।
ਉਹਨੇ ਖੀਚਾ ਮੇਰੇ ਕੋਲ।
हाँ जी।
ਤੁਹਾਡਾ ਹੱਥ ਖਿੱਚਿਆ, ਇਸ ਕਰਕੇ ਉਹਨੇ ਜ਼ਿਆਦਾ ਮਾਰਿਆ।
सर, मारने की बात नहीं है, आप इधर अभी आराम से बात करो।
ਨਹੀਂ ਨਹੀਂ, ਅੱਗੇ ਨਹੀਂ ਆਣਾ, ਅੱਗੇ ਨਹੀਂ ਆਣਾ।
ਇੱਕ ਸਾਡੇ ਕੋਲ ਇੰਟੀਮੇਸ਼ਨ ਆਈ ਸੀਗੀ ਜੀ ਵਿਜੇ ਚਹਿਲ ਜੀ ਵੱਲੋਂ ਕਿ ਉਹ ਆਪਣੇ ਪੱਤਰਕਾਰ ਨੇ ਤੇ ਉਹਨਾਂ ਦੇ ਨਾਲ ਇੱਕ ਕਿਤਾਬਾਂ ਵੇਚਣ ਵਾਲਿਆਂ ਵੱਲੋਂ ਹੈਗੀ ਬਦਸਲੂਕੀ ਕੀਤੀ ਗਈ ਹੈਗੀ ਹੈ, ਧੱਕਾ ਮੁੱਕੀ ਹੋਈ ਹੈ। ਸੋ ਆਪਾਂ ਮੌਕੇ ਤੇ ਪਹੁੰਚੇ ਤੇ ਉਹ ਦੋਨੋਂ ਪਾਰਟੀਆਂ ਨੂੰ ਹੁਣ ਆਪਾਂ ਥਾਣੇ ਲਿਆਂਦਾ ਜਿਹਨੂੰ ਸੁਣਿਆ ਜਾ ਰਿਹਾ ਹੈ ਜੀ।
ਤੇ ਪਤਾ ਹੀ ਸਰ, ਉਹ ਕਿਹੜੇ ਅਦਾਰੇ ਤੋਂ ਪੱਤਰਕਾਰ ਸੀ ਜਿਹਦੇ ਚਪੇੜ ਪਈ ਹੈ?
ਇਹ ਆਪਣੇ ਵਿਜੇ ਚਹਿਲ ਜੀ ਨੇ ਜੀ, ਉਹ ਹੁਣ ਆਪਾਂ ਵੈਰੀਫਾਈ ਕਰਾਂਗੇ, ਸਾਡੇ ਕੋਲ ਆਏ ਹੋਏ ਨੇ।
ਸਰ, ਇਹ ਮਾਮਲਾ ਹੈਗਾ ਕੀ ਸੀਗਾ? ਇਹ ਪਹੁੰਚੇ ਕਿਉਂ ਉੱਥੇ? ਕਿਤਾਬਾਂ ਦਾ ਕੋਈ ਰੌਲਾ ਸੀ ਜਾਂ ਮਹਿੰਗੀਆਂ ਵੇਚੀਆਂ ਜਾ ਰਹੀਆਂ ਸੀ ਜਾਂ ਕੋਈ ਬਿੱਲ ਦਾ ਰੌਲਾ ਸੀ? ਅਸਲ ਕਾਰਨ ਹੈ ਕੀ?
ਹੁਣ ਤੱਕ ਤਾਂ ਇਹ ਸਾਹਮਣੇ ਆਇਆ ਹੈਗਾ ਜੀ, ਉਹ ਕਹਿੰਦੇ ਸਾਨੂੰ ਕੰਪਲੇਂਟ ਆਈ ਹੈਗੀ ਹੈ ਕਿ ਇਹ ਆਪਣੇ ਜਿਹੜੇ ਹੈਗੇ ਨੇ ਬੁੱਕ ਸੈਲਰ ਹੈਗੇ ਨੇ, ਬੁੱਕਸ ਵੇਚਦੇ ਨੇ ਔਰ ਵੱਧ ਰੇਟ ਦੇ ਉੱਤੇ ਵੇਚਦੇ ਨੇ। ਇਸ ਦੀ ਕਵਰੇਜ ਲਈ ਉੱਥੇ ਗਏ ਸੀ ਤੇ ਉੱਥੇ ਉਹਨਾਂ ਦੀ ਆਪਸ 'ਚ ਝੜਪ ਹੋਈ।
ਸਰ, ਇਦਾਂ ਦੀ ਕੁਝ ਹੈ ਕਿ ਸੱਚ ਸੀਗਾ ਕਿ ਇਹ ਵੱਧ ਰੇਟ ਤੇ ਵੇਚ ਰਹੇ ਆ ਜਾਂ ਬਿੱਲ ਨਹੀਂ ਦੇ ਰਹੇ ਸੀ ਮਾਪਿਆਂ ਨੂੰ?
ਇਹ ਹੁਣ ਆਪਾਂ ਇਨਕੁਆਇਰੀ ਕਰਾਂਗੇ ਜੀ, ਫਿਰ ਤੁਹਾਡੇ ਸਾਹਮਣੇ ਲਿਆਵਾਂਗੇ।
ਤੇ ਪੱਤਰਕਾਰ ਵੱਲੋਂ ਕੀਤੀ ਗਈ ਹੈ ਕੰਪਲੇਂਟ ਸਰ ਕੋਈ?
ਹਾਂਜੀ, ਪੱਤਰਕਾਰ ਵੱਲੋਂ ਕੀਤੀ ਗਈ, ਇਸ ਲਈ ਦੋਨੋਂ ਪਾਰਟੀਆਂ ਥਾਣੇ ਆਈਆਂ।
ਕਿਹੜੇ ਅਦਾਰੇ ਤੋਂ ਪੱਤਰਕਾਰ ਸੀ ਸਰ ਇਹ?
ਇਹ ਕਲੀਅਰ ਕਰ ਲੈਂਦੇ ਜੀ, ਕਲੀਅਰ ਕਰਕੇ ਦੱਸ।
ਠੀਕ ਹੈ।